ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਚਲੋ ਜੀ, ਵੀਡੀਓ ਦੀ ਕਰਨ ਲੱਗੇ ਸੀ ਸਟਾਰਟਿੰਗ। ਉਸ ਤੋਂ ਪਹਿਲਾਂ ਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਵੀ ਦੱਸਿਓ ਵੀ ਆਪਣੀ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ ਤੇ ਤੁਹਾਨੂੰ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਜੋ ਵੀ ਆਪਾਂ ਆਪਣੇ ਸੂਟਾਂ ਦਾ ਵਰਕ ਲੈ ਕੇ ਆਉਣੇ ਆ ਜਾਂ ਕੋਈ ਇਸ ਤਰ੍ਹਾਂ ਦਾ ਸਟਿਚ ਕੀਤਾ ਹੋਇਆ ਸੂਟ ਲੈ ਕੇ ਆਉਣੇ ਆ, ਤੇ ਜੋ ਵੀ ਤੁਹਾਨੂੰ ਵਧੀਆ ਲੱਗਦਾ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹਦੇ ਨਾਲ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਤੁਹਾਨੂੰ ਕਿਹੜੀ ਚੀਜ਼ ਪਸੰਦ ਆ ਰਹੀ ਹੈ ਤੇ ਕਿਹੜੀ ਚੀਜ਼ ਤੁਸੀਂ ਦੇਖਣਾ ਪਸੰਦ ਕਰਦੇ ਹੋ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇੱਥੇ ਦੇਖੋ, ਆਪਾਂ ਪਿੰਕ ਕਲਰ ਦਾ ਸੂਟ ਜਿਹੜਾ ਕਿ ਆਪਾਂ ਚਾਰ ਸੌ ਪੰਜਾਹ ਮਸ਼ੀਨ ਤੇ ਆਪਾਂ ਵਰਕ ਕੀਤਾ ਸੀ। ਦੇਖੋ, ਫੋਰ ਸਾਈਡ ਇਸ ਤਰ੍ਹਾਂ ਇਹਨੂੰ ਆਪਾਂ ਸੋਹਣਾ ਜਿਹਾ ਕੱਟ ਵਰਕ ਦੇ ਕੇ ਦੇਖੋ ਤਿਆਰ ਕੀਤਾ ਸੀ। ਤੇ ਸੂਟ ਦੀ ਸਿਲਾਈ ਹੈ ਜਿਹੜੀ ਆਪਣੇ ਦੀ ਹੋ ਚੁੱਕੀ ਹੈ। ਤੇ ਲਓ ਜੀ, ਬਹੁਤ ਹੀ ਘੈਂਟ ਜਿਹੀ ਲੁੱਕ ਬਣ ਕੇ ਸੂਟ ਦੀ ਆਪਣੇ ਦੀ ਤਿਆਰ ਹੋਈ ਹੈ। ਸੂਟ ਦੀ ਸਟਿਚਿੰਗ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਸਿੰਪਲ ਸੋਵਰ ਜਿਹਾ ਆਲ ਓਵਰ ਪੰਜ ਮੀਟਰ ਸੂਟ ਸੀ ਮਸ਼ਲੀਨ ਦਾ। ਤੇ ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਪਾਕਿਸਤਾਨੀ ਬਾਂਹ ਬਣਾ ਕੇ ਤਿਆਰ ਕਰਵਾਇਆ। ਤੇ ਤੁਸੀਂ ਵੀ ਆਪਣੇ ਤੋਂ ਕਿਸੇ ਤਰ੍ਹਾਂ ਦਾ ਸੂਟ ਕਿੱਦਾਂ ਵੀ ਸਟਿਚ, ਜਿੱਦਾਂ ਦਾ ਤੁਹਾਡੀ ਡਿਮਾਂਡ ਆ ਉਸ ਤਰ੍ਹਾਂ ਦਾ ਸਟਿਚ ਕਰਵਾ ਸਕਦੇ ਹੋ, ਕਿਉਂਕਿ ਆਪਣੇ ਟੇਲਰਾਂ ਦੀ ਜਿਹੜੀ ਦੇਖੋ ਫਿਨਿਸ਼ਿੰਗ ਆ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਨੂੰ ਉਹਨਾਂ ਨੇ ਦੇਖੋ ਇਸ ਤਰ੍ਹਾਂ ਨੈਕ ਬਣਾ ਕੇ ਇਹਦਾ ਬਹੁਤ ਸੋਹਣਾ ਲੁੱਕ ਦਿੱਤਾ ਸੂਟ ਨੂੰ, ਕਿਉਂਕਿ ਸੂਟ ਦਾ ਜਿਹੜਾ ਮੇਨ ਪਾਰਟ ਹੁੰਦਾ ਉਹ ਇਹਦਾ ਗਲਾ ਹੁੰਦਾ ਤੇ ਬਾਕੀ ਅੱਡੋ ਅੱਡੀ ਡਿਮਾਂਡ ਹੁੰਦੀ ਹੈ, ਕਿਉਂਕਿ ਬਹੁਤ ਜ਼ਿਆਦਾ ਗਲੇ ਵੀ ਹੁਣ ਡਿਜ਼ਾਈਨਾਂ ਵਾਲੇ ਚੱਲ ਰਹੇ ਨੇ। ਤੇ ਇੱਥੇ ਆਪਾਂ ਇਹਨੂੰ ਦੇਖੋ ਸਿੰਪਲ ਜਿਹਾ ਇਸ ਤਰ੍ਹਾਂ ਬਟਨ ਲਗਾ ਕੇ ਗਲੇ ਦਾ ਆਕਾਰ ਦਿੱਤਾ ਤੇ ਨਾਲ ਹੀ ਤੁਸੀਂ ਪਾਕਿਸਤਾਨੀ ਬਾਂਹ ਦੇ ਨਾਲ ਦੇਖੋ ਆਪਾਂ ਤੇ ਜਿਹੜੀ ਸਲਵਾਰ ਹੈ ਇਹਦੀ ਆਪਾਂ ਪਾਕਿਸਤਾਨੀ ਇਹਦੇ ਨਾਲ ਸਲਵਾਰ ਰੈਡੀ ਕਰਕੇ ਬਹੁਤ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਤੁਸੀਂ ਵੀ ਆਪਣੇ ਕੋਈ ਵੀ ਸੂਟ ਨੂੰ ਇਸ ਤਰ੍ਹਾਂ ਆਪਣੇ ਤੋਂ ਸਟਿਚਿੰਗ ਕਰਵਾ ਸਕਦੇ ਹੋ। ਤੇ ਵਰਕ ਦਾ ਤੁਹਾਨੂੰ ਪਤਾ ਹੀ ਹੈ, ਵਰਕ ਵਾਲੇ ਸੂਟਾਂ ਦੀਆਂ ਵੀਡੀਓ ਆਪਣੀਆਂ ਜਿਵੇਂ ਆਉਂਦੀਆਂ ਰਹਿੰਦੀਆਂ ਨੇ। ਤੇ ਨਾਲ ਹੀ ਆਪਣੀ ਇੰਸਟਾਗ੍ਰਾਮ I D ਹੈ ਜਿਹੜੀ Harman boutique ਇੱਕ ਸੌ ਅਠਾਸੀ, ਉਹਨੂੰ ਵੀ ਜਾ ਕੇ ਫੋਲੋ ਜ਼ਰੂਰ ਕਰ ਲਿਆ ਕਰੋ, ਕਿਉਂਕਿ ਡੇਲੀ ਉਹ 'ਤੇ ਆਪਣੀ ਅਪਲੋਡ ਸ਼ਾਰਟ ਵੀਡੀਓ ਦੀ ਹੁੰਦੀ ਰਹਿੰਦੀ ਹੈ। ਤੇ ਇੱਥੇ ਆਪਣਾ ਵੀਡੀਓ ਪਾਉਣ ਦਾ ਇੱਕੋ ਮਕਸਦ ਹੁੰਦਾ ਵੀ ਹਰ ਇੱਕ ਚੀਜ਼ ਨੂੰ ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਸਕੀਏ। ਤੇ ਲਓ ਜੀ, ਇਹ ਸੀ ਕੋਈ ਆਪਣਾ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਇਆ, ਕਿਉਂਕਿ ਜਿਹੜਾ ਇਹਦਾ ਕੱਟ ਵਰਕ ਦਾ ਡਿਜ਼ਾਈਨ ਸੀ ਬਹੁਤ ਜ਼ਿਆਦਾ ਸੋਹਣਾ ਸੀਗਾ। ਤੇ ਇਹ ਜਮਾਂ ਸਿੰਪਲ ਜਿਹਾ ਸੂਟ ਸੀ ਤੇ ਇਹਨੂੰ ਆਪਾਂ ਵਰਕ ਦੇ ਕੇ ਤੇ ਇਸ ਤਰ੍ਹਾਂ ਦੀ ਇਹਦੀ ਸਟਿਚਿੰਗ ਕਰਾ ਕੇ ਇਹਨੂੰ ਬਹੁਤ ਪਾਰਟੀ ਵੇਅਰ ਸੂਟ ਵਾਂਗੂ ਤਿਆਰ ਕਰਤਾ। ਇਹਨੂੰ ਤੁਸੀਂ ਹਲਕੇ ਜਿਹੇ ਕਿਸੇ ਵੀ ਫੰਕਸ਼ਨ ਤੇ ਪਾ ਕੇ ਵੇਅਰ ਕਰਕੇ ਆਪਣੀ ਲੁੱਕ ਨੂੰ ਵਧੀਆ ਬਣਾ ਸਕਦੇ ਹੋ। ਤੇ ਲਓ ਜੀ, ਇਸ ਤਰ੍ਹਾਂ ਦੇ ਸੂਟ ਸਟਿਚ ਕਰਵਾਉਣ ਲਈ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਮਿਲਦੇ ਹਾਂ ਜੀ ਚਲੋ ਕਿਸੇ ਹੋਰ ਵੀਡੀਓ ਦੇ ਵਿੱਚ ਕੋਈ ਨਵਾਂ ਜਿਹਾ ਸੂਟ ਵਰਕ ਲੈ ਕੇ ਜਾਂ ਕੋਈ ਇਸ ਤਰ੍ਹਾਂ ਦਾ ਸੂਟ ਸਟਿਚ ਕਰਕੇ। ਤੇ ਇਹਦੇ ਨਾਲ ਦੀ ਜਿਹੜੀ ਦੁਪੱਟਾ ਗਾ ਉਹ ਆਪਣਾ ਹਲੇ ਡਾਈ ਹੋ ਕੇ ਨਹੀਂ ਆਇਆ। ਜਿਵੇਂ ਉਹ ਦੁਪੱਟਾ ਆਊਗਾ, ਉਹਦੀ ਵੀ ਆਪਾਂ ਤੁਹਾਨੂੰ ਇਹ ਸੂਟ ਨਾਲ ਧਰ ਕੇ ਲੁੱਕ ਜ਼ਰੂਰ ਦਿਖਾਵਾਂਗੇ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਇੱਕ ਨੈਕਸਟ ਵਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ।